ਹਾਂਜੀ ਬਾਈ ਜੀ, ਸਵੇਰ ਦੇ ਸਾਢੇ ਛੇ ਕੁ ਵਜੇ ਆ ਤੇ ਮੈਂ ਚੱਲਿਆ ਸੀ ਕੰਮ ਨੂੰ, ਤੇ ਮੇਰੇ ਕੰਮ ਘਰੋਂ ਜ਼ਿਆਦਾ ਦੂਰ ਨਹੀਂ ਗਾ ਤੇ ਮੈਂ ਪਈ ਪਈ ਤੁਰਿਆ ਜਾਂਦਾ ਹੁੰਦਾ, ਤੇ ਮੈਂ ਕਿਹਾ ਚਲੋ ਤੁਹਾਨੂੰ ਆਪਦਾ ਇਲਾਕਾ ਦਿਖਾ ਦਈਏ। ਤੇ ਇਹ ਸਾਡਾ ਪਿੰਡ ਆ ਜੀ, ਇਹ ਸਾਡਾ ਪਿੰਡ ਆ, ਆਹ ਨਜ਼ਰ ਆ ਰਿਹਾ ਤੁਹਾਨੂੰ। ਤੇ ਇਹ ਪਈ ਜਾਂਦੀ ਕੰਮ ਨੂੰ, ਤੇ ਇੱਧਰਲੇ ਪਾਸੇ ਜ਼ਿਮੀਂਦਾਰਾਂ ਨੇ ਪੈਲੀ ਵਾਹਤੀ ਆ ਤੇ ਬੀਜਣੋਂ ਰਹਿ ਗਏ ਆ ਜੇ। ਤੇ ਇੱਧਰਲੇ ਪਾਸੇ ਬਾਈ ਹੋਣੀ ਕਾਹਲੇ ਸੀਗੇ ਤੇ ਉਹਨਾਂ ਨੇ ਚਲੋ ਅਗੇਤੀ ਬੀਜਤੀ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਜੀ। ਬਹੁਤ ਹੀ ਸ਼ਾਂਤ ਵਾਤਾਵਰਨ, ਪੇਂਡੂ ਨਜ਼ਾਰਾ ਜੀ, ਬਹੁਤ ਹੀ ਖੂਬਸੂਰਤ ਨਜ਼ਾਰਾ ਤੁਸੀਂ ਦੇਖ ਸਕਦੇ। ਇੱਕ ਪਾਸੇ ਪਰਲੇ ਪਾਸੇ ਸ਼ਹਿਰ ਪੈਂਦਾ, ਸਮੁੰਦਰ ਆ, ਤੇ ਔਰਲੇ ਪਾਸੇ ਆ ਪਿੰਡ ਵਾਸਤੇ ਛੋਟੇ ਛੋਟੇ। ਇਹ ਇੱਕ ਮੀਲ ਪੱਥਰ ਨਜ਼ਰ ਆ ਰਿਹਾ, ਇਹਦੀ ਥੋੜ੍ਹੀ ਮੈਂ ਇਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦਿੰਦਾ ਜੀ। ਇਹ ਰਾਸਤੇ ਨੂੰ ਨਾਰਵੇਨ ਭਾਸ਼ਾ 'ਚ ਕੌਂਗਸਵਾਈ ਕਹਿੰਦੇ ਆ ਵੀ ਰਾਇਲਸ ਰੋਡ, ਤੇ ਇਹ ਸਤਾਰ੍ਹਵੀਂ ਸਦੀ ਦੇ ਮਕਾਨ ਆ ਜੀ, ਹੁਣ ਸਮਝ ਲਓ ਮਿਊਜ਼ੀਅਮ ਆ। ਤੇ ਇਹ ਬਾਹਰੋਂ ਉਹਨਾਂ ਦੇ ਇਹਨਾਂ ਦੇਖਭਾਲ ਥੋੜ੍ਹੀ ਜਿਹੀ ਮਤਲਬ ਪੁਰਾਣੇ ਹਿਸਾਬ ਨਾਲ ਕਰਤੀ ਆ, ਅੰਦਰੋਂ ਉਵੇਂ ਰੱਖੇ ਹੋਏ ਆ ਤੇ ਮਿਊਜ਼ੀਅਮ ਬਣਾਇਆ ਹੋਇਆ ਇਹ। ਤੇ ਇਹ ਹੁਣ ਜਾਣਕਾਰੀ ਇਸ ਰੋਡ ਦੀ ਆ ਵੀ ਇਸ ਰੋਡ 'ਤੇ ਸਤਾਰ੍ਹਵੀਂ ਸਦੀ 'ਚ ਆਹ ਜਾਣਕਾਰੀ ਪੂਰੀ ਲੱਗੀ ਹੋਈ ਆ, ਆਹ ਤੁਸੀਂ ਦੇਖ ਸਕਦੇ ਆ। ਆਹ ਕੱਚੇ ਰਾਹਾਂ ਤੋਂ ਹੁਣ ਪੱਕੇ ਰਾਹਾਂ ਨੂੰ ਹੋ ਗਿਆ ਮੈਂ, ਤੇ ਆ ਜਿਉਂ ਜਿਉਂ ਨਜ਼ਦੀਕ ਜਾ ਰਹੇ ਆ ਤੇ ਵਿਊ ਥੋੜ੍ਹਾ ਹੋਰ ਸਾਫ਼ ਹੋ ਰਿਹਾ। ਹਾਂਜੀ, ਮੈਂ ਨੇੜੇ ਕੰਮ ਦੇ ਨੇੜੇ ਨਜ਼ਦੀਕ ਪਹੁੰਚ ਗਿਆ। ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ ਸੀਗਾ ਵੀ ਇਹ ਜਿਹੜੀ ਰੋਡ ਸੀਗੀ ਇਹਨੂੰ ਆਪਣੇ ਕਿੰਗਸ ਰੋਡ ਕਹਿੰਦੇ ਸੀਗੇ। ਇਹ ਸਤਾਰ੍ਹਵੀਂ ਸਦੀ 'ਚ ਇੱਥੇ ਇੱਕ ਸ਼ਹਿਰ ਪੈਂਦਾ ਕੌਂਗਸਬਰਗ, ਉੱਥੋਂ ਉਸ ਨਾਰਵੇ ਦੀ ਰਾਜਧਾਨੀ ਓਸਲੋ ਲਈ ਮਤਲਬ ਉੱਥੇ ਚਾਂਦੀ ਦੀ ਖਾਣ ਆ, ਤੇ ਉੱਥੋਂ ਗੱਡਿਆਂ 'ਚ ਐਸੇ ਰਾਹ ਰਾਹੀਂ ਓਸਲੋ ਤੱਕ ਚਾਂਦੀ ਲਿਜਾਈ ਜਾਂਦੀ ਸੀਗੀ। ਹਾਂਜੀ, ਮੈਂ ਪਹੁੰਚ ਗਿਆ ਹੁਣ ਕੰਮ ਕੋਲ ਤੇ ਵੀਡੀਓ ਕਰਨ ਲੱਗੇ ਬੰਦ, ਤੇ ਦੱਸਿਓ ਕਿਹੋ ਜਿਹੀ ਲੱਗੀ ਇਹ ਨਾਰਵੇ ਦੀ ਸਾਡੀ ਵੀਡੀਓ।